ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ੍ਹ ਨੂੰ ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਖਾਲਸਾ ਏਡ ਦੇ ਪੱਚੀ ਸਾਲ ਐਨੀਵਰਸਰੀ ਹੋ ਜਾਣੀ ਕੱਲ੍ਹ ਨੂੰ। ਕੱਲ੍ਹ ਪੱਚੀ ਸਾਲ ਹੋ ਗਏ ਖਾਲਸਾ ਨੂੰ ਦੁਨੀਆ ਸੇਵਾ ਕਰਦਿਆਂ ਨੂੰ। ਬਹੁਤ ਕੁਝ ਦੇਖਿਆ, ਬਹੁਤ ਪਿਆਰ ਮਿਲਿਆ ਸਾਨੂੰ। ਜਿਹਦਾ ਸਾਡਾ ਸਾਡਾ ਰੂਪ ਦੇਖ ਕੇ ਦੁਨੀਆ ਜਿੱਥੇ ਉੱਥੇ ਪਹੁੰਚੇ ਜਿੱਥੇ ਕੋਈ ਸਿੱਖ ਨਹੀਂ ਦੇਖਿਆ, ਉਹ ਵੀ ਤੁਹਾਡੇ ਕਰਕੇ ਵੀ ਤੁਸੀਂ ਕੌਣ ਆ, ਉਹ ਦੇਖ ਕੇ ਸੇਵਾ ਕਰਦੇ ਆ। ਤੁਹਾਡੇ ਕਰਕੇ ਸਾਰੇ ਕੁਛ ਅਸੀਂ ਕਰ ਸਕਦੇ ਆ। ਜਿਹੜੇ ਸਾਡੇ ਸੇਵਾਦਾਰ ਆ, ਉਹਨਾਂ ਦਾ ਧੰਨਵਾਦ ਕਰਦੇ ਕਿ ਉਹ ਬਿਲਕੁਲ ਸਾਡੇ ਉਹ ਹੀਰੋ ਆ, ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੁਹਾਡੇ ਕਰਕੇ। ਸੋ ਤੁਹਾਡੇ ਪਿਆਰ ਦਾ, ਤੁਹਾਡੇ ਸਪੋਰਟ ਦਾ, ਤੁਹਾਡੇ ਸਹਿਯੋਗ ਦਾ, ਤੁਹਾਡੇ ਨਾਲ ਜੁੜੇ ਤੁਸੀਂ, ਸਾਡਾ ਬਹੁਤ ਬਹੁਤ ਧੰਨਵਾਦ। ਸਾਡੀ ਇਹ ਆਸ ਹੈ ਵੀ ਤੁਸੀਂ ਆਪਣੇ ਪਰਿਵਾਰ, ਤੁਹਾਡੇ ਫਰੈਂਡਸ਼ਿਪ ਸਰਕਲ, ਉਹ ਵੀ ਸਾਨੂੰ ਵੀ ਖਾਲਸਾ ਸਪੋਰਟ ਕਰੀਏ ਤੇ ਹੋਰ ਜਾ ਕੇ ਜਿੱਥੇ ਵੀ ਲੋੜ ਆ ਉੱਥੇ ਸੇਵਾ ਕਰੀਏ। ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਅਸੀਂ ਹੈਸ਼ਟੈਗ ਕੀਤਾ ਆ, ਹੈਸ਼ਟੈਗ ਕੇ ਪੱਚੀ, ਤੁਸੀਂ ਇਹ ਜ਼ਰੂਰ ਸ਼ੇਅਰ ਕਰਿਓ ਆਪਣੇ ਸੋਸ਼ਲ ਮੀਡੀਆ ਤੇ ਕੱਲ੍ਹ ਨੂੰ, ਤੇ ਜੇ ਤੁਸੀਂ ਪੋਸਟ ਕਰਨਾ ਚਾਹੁੰਦੇ, ਖਾਲਸੇ ਨੂੰ ਵਧਾਈਆਂ ਦੇਣਾ ਚਾਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।